ਹਾਂ ਦੋਸਤੋ, ਇਦਾਂ ਹੀ ਆਪਾਂ ਜਾਣਦੇ ਹਾਂ ਕਿ ਅਕਸਰ ਹੀ ਸਰਪ੍ਰਾਈਜ਼ ਵਿਜ਼ਿਟ ਦੀਆਂ ਹੁਣ ਬਹੁਤ ਸਾਰੀਆਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀਆਂ ਹਨ। ਇਸੇ ਤਰ੍ਹਾਂ ਹੀ ਦੋਸਤੋ, ਹੁਣ ਇੱਕ ਸਰਪ੍ਰਾਈਜ਼ ਵਿਜ਼ਿਟ ਦੀ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਤੀ 6 ਸਾਲ ਬਾਅਦ ਵਿਦੇਸ਼ ਵਿੱਚੋਂ ਆਪਣੇ ਘਰ ਆਉਂਦਾ ਹੈ, ਪਰ ਉਸ ਦੀ ਪਤਨੀ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਅੱਜ ਮੇਰਾ ਘਰ ਵਾਲਾ ਆਉਣ ਵਾਲਾ ਹੈ ਅਤੇ ਉਹ ਮੁੰਡਾ ਆਪਣੇ ਘਰ ਪਹੁੰਚ ਕੇ ਆਪਣੀ ਸੁੱਤੀ ਪਈ ਘਰਵਾਲੀ ਦੇ ਨਾਲ ਜਾ ਕੇ ਪੈ ਜਾਂਦਾ ਹੈ ਅਤੇ ਜਦੋਂ ਹੀ ਉਸ ਦੀ ਘਰਵਾਲੀ ਨੂੰ ਜਾਗ ਆਉਂਦੀ ਹੈ ਤਾਂ ਇੱਕਦਮ ਡਰ ਜਾਂਦੀ ਹੈ, ਜਿਸ ਦੀ ਇਹ ਵੀਡੀਓ ਤੁਸੀਂ ਵੀ ਅੱਗੇ ਦੇਖ ਸਕਦੇ ਹੋ। ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਇਸ ਮੁੰਡੇ ਦਾ ਸਰਪ੍ਰਾਈਜ਼? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।